ਦੇਸ਼ ਸੇਵਕ ਦਿਖ ਰਹੇ ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱੱਬੂਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਅਜੀ ਦੀ ਧਰਤੀ ਦੇ ਉੱਪਰ ਬਸਿਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੇ ਇੱਕ ਐਸੇ ਮੈਡੀਕਲ ਤੋਂ ਜੋ ਕਿ ਦਾਣਾ ਮੰਡੀ ਵਾਲੀ ਸਾਈਡ ਤੇ ਆ ਵੱਡੀ ਮਾਤਰਾ ਦੇ ਵਿੱਚ ਅਤਰਾਜਯੋਗ ਐਸੇ ਕੈਪਸੂਲ ਫੜੇ ਗਏ ਆ ਸਿੱਧੀਆਂ ਮੁਲਾਕਾਤਾਂ ਸਿੱਧੀਆਂ ਤਸਵੀਰਾਂ ਮਾਨ ਜੋ ਡੀਐਸਪੀ ਸਹਿਵਾਨ ਰਾਜ ਕੁਮਾਰ ਜੀ ਦੇ ਨਾਲ ਕਰਵਾਉਣ ਜਾ ਰਹੇ ਆ ਕੀ ਕਹਿ ਰਹੇ ਨੇ ਅਫਸਰ ਸਹਿਬਾਨ ਕੀ ਜਾਣਕਾਰੀਆਂ ਦੇ ਰਹੇ ਨੇ ਸਦੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਆ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੁਲਸੇ ਪਗਸ ਸਿੰਘ ਨਗ ਉਹਨਾਂ ਦੇ ਬਿਸ਼ੇ ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮਿਹਨਤ ਚਲਾਈ ਗਈ ਹੈ ਉਸ ਵੇਲੇ ਸਿਟੀ ਨਵਾਂ ਸ਼ਹਿਰ ਪੁਲਿਸ ਨੂੰ ਬੜੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ ਜਿਹਦਾ ਨਾਮ ਉਹਦਾ ਸੁਨੀਤ ਸੀਗਾ ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਰਾ ਬਲਿੰਡ ਕੈਪਸੂਲ ਹੈਗਾ ਇਹ ਇਤੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ ਔਰ ਇਹ ਬੱਚਾ ਜਿਹੜਾ ਸੀਗਾ 18 ਸਾਲ ਦੀ ਉਮਰ ਹੈ ਦੀ ਸੁਨੀਲ ਇਹ ਕਿਸੇ ਨੂੰ ਦੇਣ ਜਾ ਰਿਹਾ ਸੀ ਐਸਐਚਓ ਵੱਲੋਂ ਜਦੋਂ ਇਹ ਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪ੍ਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲ ਸੇਲ ਦੀ ਇਹ ਰਿਟੇਲ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਆ ਸੀਗਾ ਕੈਪਸੂਲ ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਜੂਥ ਹੈਗਾ ਉਹ ਇਸਤੇਮਾਲ ਕਰ ਰਿਆ ਸੋ ਇਹਨੂੰ ਜਿਹੜਾ ਸੀਗਾ ਡਰੱਗ ਇਨਸਪੈਕਟਰ ਨੇ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ ਜੇ ਜਿਹੜੀ ਟੋਟਲ ਕੈਪਸੂਲ ਬਣ ਜਾਂਦੇ 22400 ਹਰ ਪੱਤੀ 'ਚ 10 ਕੈਪਸੂਲ ਸੀਗੇ ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਤੋਂ ਦੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਇਹ ਵੇਚਦਾ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪੱਕਾ ਹੈਗਾ ਸਮੀਤ ਤੋਂ ਸਾਬਤ ਹੋ ਗਿਆ ਸੋ ਇਹਦੇ ਖਿਲਾਫ ਧਾਰਾ 200 23 ਬੀ ਐਨ ਐਸ ਤਹਿਤ ਵੀ ਕਾਰਵਾਈ ਅਮਜ ਜਾਂਦੀ ਦੀ ਹੈ ਔਰ ਫਰਦਰ ਤਪਤੀਸ਼ ਦੇ ਚੱਲ ਜਾਰੀ ਹੈ ਲੇ ਪਰ ਮਾਮਲੇ ਦਰਜ ਇਹਦੇ ਖਿਲਾਫ ਹੁਣ ਪਤਾ ਕਰ ਰਹੇ ਆ ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਸਰ ਸਮੀਰ ਪੰਕੜ ਜੀ ਦਾ ਕਰਿੰਦਾ ਹੈ ਸਮੀਰ ਪੰਕੜ ਜੀ ਦਾ ਕਰਿੰਦਾ ਹੈ ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦਾ ਸਰ ਇਹ ਕਿੰਨੇ ਸਮੇ ਤੋਂ ਸ਼ੌਪ ਚੀ ਕਰ ਰਿਹਾ ਹੈ ਇਹ ਸ਼ੌਪ ਤਾਂ ਕਾਫੀ ਲੰਬੇ ਸਮੇ ਤੋਂ ਕਰ ਰਹਾ ਹੈ ਲੇਕਿਨ ਜਿਹੜੀ ਹੈਗੀ ਆ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ ਤੋ ਇਹ ਇਹਨੇ ਦਵਾਈ ਜਿਹੜੀ ਹੈਗੀ ਇਸ ਤਰ੍ਹਾਂ ਸੇਲ ਕਰ ਰਹੀ ਸੀ ਦੱਸਿਆ ਜਾਂਦਾ ਹੈ ਨੇ 5-6 ਕਿਲੇ ਦੇ ਰੱਖੂਗਾ ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦਾ ਸਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ ਅਸੀਂ ਇਹ ਤਾਂ ਜਿਹੜਾ ਡੀਵੀਆਰ ਹੈਗਾ ਉਹਨੂੰ ਲਿਆ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਚ ਪਤਾ ਚੱਲੂਗਾ ਹੋਰ ਕੀ ਕਰ ਰਹਾ ਹੈ ਦੁਕਾਨ ਸੀਲ ਕਰਤੇ ਆਂ ਹਾਂਜੀ ਦੁਕਾਨ ਸੀਲ ਹੋ ਗਈ ਦੁਕਾਨ ਦਾ ਲਾਇਸੈਂਸ ਕੈਂਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਗ੍ਰਿਫਤ ਗ੍ਰਿਫਤਾਰ ਕਰੋਗੇ ਜੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਪੰਕਜ ਜੈਨ ਨੂੰ ਗ੍ਰਿਫਤਾਰ ਕਰ ਲਿਆ ਉਸ ਮਤਲਬ ਵਿੱਚ ਨੇ ਪ੍ਰਧਾਨ ਕੀ ਜਮਾਨਤ ਜਮਾਨਤ ਗਰ ਜਮਾਨਤ ਹੈ ਇਹ ਸੱਚ ਹੈ ਇਹ ਜਮਾਨਤਯੋਗ ਹੈ ਕਿਉਂਕਿ ਪਹਿਲਾਂ 188 ਆਈਪੀਸੀ ਜੋ ਹੁਣ 223 ਬੀਐਨਐਸ ਹੈਗੀ ਹੈ ਇਹਦੇ ਤਹਿਤ ਕਰਨਾ ਕੀਤੀ ਜਾਂਦੀ ਹੈ ਦੇਸ਼ ਸੇਵਕ ਤੋਂ ਜਤਾਰ ਸਿੰਘ ਜੱਬੋਵਾਨ ਨੂੰ ਦਿਓ ਅਜਾਇਬਤ 94600 ਰੁਪਿਆ 13313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮਿਹਰਬਾਨੀ